ਬੱਚਾ ਗਲਤ ਨਿਕਲ ਆਇਆ, ਕਿਉਂਕਿ ਪ੍ਰਮਾਤਮਾ ਨੇ ਜੇ ਉਹਨੂੰ ਦਿੰਦਾ, ਉਹਨਾਂ ਨੇ ਫਿਰ ਤੰਗ ਕਰਨਾ ਸੀ, ਉਹਨਾਂ ਨੇ
ਵੀ ਉਹ ਤੈਨੂੰ ਦਿੱਤਾ ਹੀ
ਹਾਂ।
ਜੋਰਾ ਜਬਰੀ ਲਿਆ।
ਜੋਰਾ ਜਬਰੀ।
ਕਥਾ ਮੈਂ ਬਾਅਦ ਚ ਸੁਣਾਉਣੀ, ਕਥਾ ਵਾਲੀ ਗੱਲ। ਪਹਿਲਾਂ ਇੱਕ ਗੱਲ ਜਿਹੜੀ ਕੱਲ ਸਾਬੀ ਖਬਰ ਆਉਣ ਡਈ ਸੀ, ਇੱਕ ਬੁੱਢੀ ਦੇ ਗਿਆਰਾਂ ਸਾਲਾਂ ਬਾਅਦ ਬੱਚਾ ਹੋਇਆ
ਹਾਂ। ਹੂੰ।
ਹੂੰ।
ਹਨਾ, ਤੇ ਉਹ ਡਾਕਟਰਾਂ ਨੇ ਦੱਸਤਾ ਵੀ ਜਾਂ ਆਪਾਂ ਬੱਚਾ ਬਚਾ ਸਕਦੇ ਜਾਂ
ਹੂੰ।
ਜਾਂ ਬੁੱਢੀ ਬਚਾ ਸਕਦੇ।
ਮਾਂ ਬੁੱਢੀ ਬਚਾ। ਬੁੱਢੀ ਨੇ ਸਾਈਨ ਕਰ ਦਿੱਤੇ ਵੀ ਤੁਸੀਂ ਬੱਚਾ ਬਚਾ ਲਓ।
ਹਾਂ।
ਹੂੰ।
ਬੱਚਾ ਹੋ ਗਿਆ ਹਨਾ, ਬੁੱਢੀ ਨੇ ਆਪਣੀ ਛਾਤੀ ਨਾਲ ਸਿਰਫ ਬੱਚੇ ਨੂੰ ਪੰਦਰਾਂ ਮਿੰਟ ਲਾ ਰੱਖਿਆ, ਇੱਥੇ ਮੂੰਹ ਤੇ ਲਾਇਆ ਤੇ
ਪੰਦਰਾਂ ਮਿੰਟ ਹੀ ਰਹਿਣ ਤਾ। ਕੋਟੇ ਦੀ ਗੱਲ, ਜਲੰਧਰ ਇੱਥੇ ਰਾਜਸਥਾਨ ਦੀ।
ਇੱਥੇ ਮੂੰਹ ਤੇ ਉਹਨੇ ਰੱਬ ਕੋਲੋਂ ਕੀ ਪਤਾ ਕਿੰਨੀਆਂ ਕੁ ਮਿੰਨਤਾਂ ਕਰਕੇ ਚੀਜ਼ ਮੰਗੀ ਹਨਾ, ਉਹਦੇ ਕਰਮਾਂ 'ਚ ਨਹੀਂ, ਉੱਤੇ ਭਾਰੂ ਹੀ ਹੋ ਸਕਦਾ ਬੱਚਾ, ਮਹਾਰਾਜ ਨੇ ਉਹਨੂੰ ਓਨਾ ਚਿਰ ਨਹੀਂ
ਮੰਗਿਆ ਹੋਊਗਾ।
ਹਾਂ, ਨਹੀਂ ਦਿੱਤਾ।
ਦਿੱਤਾ। ਤੇ ਜਦੋਂ ਹੋਇਆ ਵੇਲਾ ਆਪਣੀ ਜਾਨ ਚਲ ਗਈ ਤੇ ਬੱਚਾ ਹੁਣ ਉਹਦੇ ਨਾਲ ਪੰਦਰਾਂ ਮਿੰਟ ਸਿਰਫ ਆਪਣੀ ਛਾਤੀ ਤੇ ਇੱਥੇ
ਪੰਦਰਾਂ ਮਿੰਟ ਸਿਰਫ ਲਾਡ ਲੜਾਇਆ ਵਾ ਤੇ ਮੂੰਹ ਲਾਇਆ ਬੱਚੇ ਨਾਲ ਤੇ ਉੱਥੇ ਹੀ ਇਦਾਂ ਮਰੀ ਪਈ ਆ।
ਉਸ ਤਰ੍ਹਾਂ ਇੱਕ ਗੱਲ ਹੈਗੀ ਆ, ਇੱਕ ਗੱਲ ਹੈਗੀ ਆ ਵੀ ਅਸੀਂ ਪ੍ਰਮਾਤਮਾ ਨੂੰ ਵੀ ਇੱਕ ਲਾਲਚ ਦਿੰਦੇ ਆ
ਮਰ ਗਈ ਇੱਥੇ ਰੱਖ ਕੇ।
ਬਸ।
ਹਾਂ।
ਵੀ ਸੱਚੇ ਪਾਤਸ਼ਾਹ ਮੈਨੂੰ ਆਹ ਚੀਜ਼ ਦੇ ਤੇ ਫਿਰ ਮੈਂ ਤੇਰੇ ਮੱਥਾ ਟੇਕਣ ਆਊਂ, ਆ ਜਾਂ ਮੈਂ ਡੱਬਾ ਚੜਾਊਂ ਜਾਂ ਮੈਂ ਤੇਰੇ ਅਖੰਡ ਪਾਠ ਕਰਾਊਂ।
ਫੇਰ ਮੈਂ ਤੇਰਾ ਡੱਬਾ ਚੜਾਊਂ। ਖੰਡ ਪਾਠ।
ਹੂੰ।
ਲਾਲਚ ਦੇਣ ਦੇ ਉਹਨੂੰ, ਤੇ ਉਹ ਕਹਿੰਦਾ ਲਾਲਚ ਨਾ ਮੈਨੂੰ ਦੇ,
ਹਾਂ। ਹਾਂ।
ਕਿ ਜੋ ਪਰਮਾਤਮਾ ਨੇ ਦੇਣਾ ਵਾ ਨਾ ਤੋਂ ਸਾਡੇ ਕੇ ਦਾਨ ਦਕਸ਼ਨਾ ਤੇ ਆਇਆ,
ਉਦਾਂ ਗੱਲ ਕਰ ਬੰਦਾ।
ਹਾਂ।
ਨਾ ਨਾ ਜੀ ਨਾ।
ਜੋ ਉਹਨੇ ਪਹਿਲੇ ਦਿਨ ਤੋਂ ਲਿਖਤਾ, ਜਨਮ ਹੁੰਦਾ ਸਾ ਲਿਖ ਦਿੱਤਾ ਉਹਨੇ ਤੁਹਾਡੇ ਕਰਮ।
ਤੇ ਹੁਣ ਮੈਂ ਹਾਂ, ਉਹੀ ਗੱਲ।
ਹਾਂ, ਉਹ ਤਕਦੀਰਾਂ ਬਦਲ ਸਕਦਾ, ਹੱਥਾਂ ਦੀਆਂ ਲਕੀਰਾਂ ਬਦਲ ਦਿੰਦਾ। ਉਹ ਬਦਲਦਾ ਕਿੱਦਾਂ ਵਾ? ਉਹਨੂੰ ਲਾਲਚ ਦਿੱਤਿਆਂ ਨਹੀਂ, ਉਹਦਾ
ਹੁਣ ਮੈਂ ਤੁਹਾਨੂੰ ਕਥਾ ਦੀ ਗੱਲ ਸੁਣਾਉਂਦੀ
ਨਾ ਜਪਿਆ ਤੇ
ਨਾਮ ਜਪਿਆ, ਉਹਦਾ ਨਾਮ ਜਪੋ।
ਵੀ
ਗੱਲ
ਜੇ ਕੋਈ ਗਰੀਬ ਆ ਉਹਨੂੰ ਦਾਨ ਪੁੰਨ ਕਰੋ
ਜਿੱਦਾਂ ਵੀਰ ਨੇ ਕਿਹਾ ਸੀ। ਹਾਂ।
ਹੂੰ।
ਤੇ ਉਹਦਾ ਨਾਮ ਜਪੋ ਬੈਠੇ, ਬਸ ਉਹਦਾ ਭਜਨ 'ਚ ਹੀ ਰਹੋ, ਉਹਦੀ ਬੰਦਗੀ ਕਰੀ ਜਾਓ, ਫਿਰ ਉਹ ਹੱਥਾਂ ਦੀਆਂ ਲਕੀਰਾਂ ਤਕਦੀਰਾਂ ਬਦਲ ਦਿੰਦਾ।
ਹਾਂ। ਵੀਰ ਇੱਕ ਮਿੰਟ, ਵੀਰ ਨੇ ਜਿੱਦਾਂ ਦੱਸਿਆ ਸੀ ਕਿ ਕਰਮ ਕਰੋ ਫਲ ਦੀ ਉਡੀਕ ਨਾ ਕਰੋ, ਏਦਾਂ ਮੈਂ ਬਾਬਾ ਜੀ ਦੀ ਕਥਾ ਸੁਣ ਡਈ। ਇੱਕ ਡਾਕਟਰ ਹੀ ਬੜੇ ਵੱਡਾ ਉਹਦਾ ਹਸਪੀਟਲ ਹੀ ਹਨਾ, ਉਹ ਰਾਹ ਵਿੱਚ ਕਿਤੇ ਜਾਣ ਡਿਆ ਤੇ ਉਹਦੀ ਇਹੋ ਜਿਹੀ ਥਾਂ ਤੇ ਜਾ ਕੇ ਗੱਡੀ ਖਰਾਬ ਹੋਈ ਵੀ ਜਿੱਥੇ ਤੇ ਨਾ ਕੋਈ ਬੰਦਾ ਸੀ ਤੇ ਨਾ ਕੋਈ ਆ ਸਕਦਾ।
ਹਾਂ।
ਰੱਬ ਵੱਲੋਂ ਜਿੱਦਾਂ ਨਾ ਉਹਨੂੰ ਕੋਈ ਆ ਗਿਆ ਬੰਦਾ ਟੱਕਰਿਆ, ਕਹਿੰਦਾ ਕੀ ਗੱਲ ਹੋਈ? ਕਹਿੰਦਾ ਮੇਰੀ ਗੱਡੀ ਖਰਾਬ ਹੋਈ।
ਉਹ ਡਰਾਈਵਰ ਹੀ ਬੰਦਾ।
ਕਹਿੰਦਾ ਵੀ ਮੈਂ ਮਕੈਨਿਕ ਵਾਂ। ਵੇਖੋ ਉਹ ਡਾਕਟਰ ਨੂੰ ਮਕੈਨਿਕ ਕਿੱਥੇ ਜੰਗਲ ਵਿੱਚ ਟੱਕਰਿਆ। ਫਿਰ ਉਹਨੇ ਨਾ ਉਹਦੀ ਗੱਡੀ ਗੁੱਡੀ ਸਹੀ ਕਰਤੀ, ਮਕੈਨਿਕ ਦੀ ਸਹੀ ਕਰਤੀ, ਹੋ ਗਿਆ।
ਮਕੈਨਿਕ ਆਹੋ, ਮਕੈਨਿਕ।
ਬਾਅਦ ਚ ਉਹਦਾ ਮਕੈਨਿਕ ਨੂੰ ਕੋਈ ਦਸਾਂ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ ਇਹੋ ਜਿਹੀ ਪ੍ਰੋਬਲਮ ਹੋ ਗਈ ਕਿ ਉਹ ਵੱਡੇ ਤੋਂ ਵੱਡੇ ਡਾਕਟਰ ਹੀ ਠੀਕ ਕਰ ਸਕਦਾ ਤੇ ਉਹ ਮਹਿੰਗਾ ਵੀ ਬੜਾ ਇਲਾਜ ਉਹਦਾ। ਉਹ ਰੱਬ ਵੱਲੋਂ ਉਹਦੇ ਹਸਪੀਟਲ ਚਲ ਗਿਆ। ਜਦੋਂ ਕੈਂਸਰ ਇਦਾਂ ਦਾ, ਉਹ ਡਾਕਟਰ ਉਹਦਾ ਇਲਾਜ ਕਰਨ ਲੱਗਾ,
ਕੈਂਸਰ ਹੀ। ਉਹ ਕਥਾ ਮੈਂ ਵੀ ਸੁਣੀ ਆ।
ਹਾਂ।
ਡਾਕਟਰ ਦਾ ਇਲਾਜ ਕਰਨ ਲੱਗਾ ਤੇ ਫਿਰ ਉਹਨੇ ਕਿਹਾ, ਕਹਿੰਦਾ ਤੈਨੂੰ ਚੇਤੇ ਤੂੰ ਮੇਰੀ ਇਹੋ ਜਿਹੇ ਹਾਲਾਤਾਂ ਵਿੱਚ ਮਦਦ ਕੀਤੀ ਸੀ ਜਿੱਥੇ ਕੋਈ ਨਹੀਂ ਹੋ ਸਕਦਾ, ਉਹਨੇ ਦਾ ਫ੍ਰੀ ਇਲਾਜ ਕੀਤਾ ਸੀ। ਫਿਰ ਉਹ ਮਕੈਨਿਕ ਨੇ ਕਿਹਾ ਕਿ ਮੈਂ ਅੱਜ ਤੱਕ ਰੱਬ ਦੀ ਇੰਨੀ ਕੁ ਬੰਦਗੀ ਕੀਤੀ ਸੀ ਨਾ, ਪਰ ਮੈਂ ਰੱਬ ਕੋਲ ਕਦੀ ਕੁਝ ਮੰਗਿਆ ਨਹੀਂ ਸੀ।
ਹੂੰ। ਡਾਕਟਰ ਦਾ ਨਾਂ ਹੀ ਬੜਾ ਵੱਲਾ ਜਿਹਾ ਈ ਉਹ ਵਾਲੇ ਦਾ।
ਆਹੋ, ਤੇ ਆਂਦਾ ਪਰ ਉਹ ਡਾਕਟਰ ਨੇ ਮੈਨੂੰ ਉਹ ਕਰਮ ਦਾ ਫਲ ਅੱਜ ਦਿੱਤਾ ਵਾ ਕਿ ਮੇਰੀ ਬਿਮਾਰੀ ਦਾ ਇਲਾਜ ਜਿਹੜਾ ਮੈਂ ਕਰਾ ਨਹੀਂ ਸਕਦਾ ਉਹ ਫ੍ਰੀ ਹੋਣ ਡਿਆ ਵਾ।
ਹੂੰ। ਦਿੱਤਾ ਵਾ। ਹੋਣ ਡਿਆ ਵਾ
ਵੀ ਉਹ
ਹੂੰ।
ਬਸ।
ਕਰਮਾਂ ਦਾ ਫਲ ਉਹਨੂੰ ਉੱਥੇ ਮਿਲ ਗਿਆ।
ਤੁਸੀਂ ਇਹ ਨਾ ਕਹੋ ਵੀ ਅਸੀਂ ਹੁਣੇ ਆ ਕੀਤਾ ਤੇ ਸਾਨੂੰ ਹੁਣੇ ਹੀ ਮਿਲਣਾ ਚਾਹੀਦਾ ਵਾ।
ਤੇ ਉਹ ਜਦੋਂ ਡਾਕਟਰ ਦੀ ਉਹਨੇ ਗੱਡੀ ਬਣਾਈ ਸੀ ਨਾ, ਮਿੱਠਾ ਹੋਏ, ਡਾਕਟਰ ਦੀ
ਸਹਿਜ ਪੱਕੇ ਸੋ ਮੀਠਾ ਹੋਏ।
ਹੂੰ।
ਜਦੋਂ ਉਹਨੇ ਗੱਡੀ ਬਣਾਈ ਉਹਦੇ ਕੋਲ ਪੈਸਾ ਵੀ ਉਹਨੇ ਉਸ ਟਾਈਮ ਕੋਈ ਨਹੀਂ ਹੈਗਾ।
ਤੇ ਇੱਕ ਗੱਲ ਹੋਰ ਨੋਟ ਕਰਿਓ,
ਕੋਈ ਨਾ।
ਹੂੰ।
ਕਈ ਵਾਰੀ ਆਪਾਂ ਚਾਰ ਜਣੇ ਬੈਠੇ ਹੁੰਦੇ ਆ ਨਾ ਤੇ ਗੱਲ ਕਰ ਕਿੱਦਾਂ ਤੇਰਾ ਕਿੱਦਾਂ ਪੈਸੇ ਕਿੱਦਾਂ, ਕਈਆਂ ਨੂੰ ਆਦਤ ਹੁੰਦੀ ਹੈ ਨਹੀਂ ਹੈ ਨਹੀਂ ਨਾ ਕਿਹਾ ਕਰੋ, ਨਹੀਂ ਹੈਗੇ ਤੁਹਾਨੂੰ ਕਿਸੇ ਨੇ ਦੇ ਨਹੀਂ ਦੇਣੇ।
ਹਾਂ। ਹਮ। ਹੈ ਨਹੀਂ, ਹੈ ਨਹੀਂ ਹੈ, ਹੈ ਨਹੀਂ।
ਜੇ ਤੁਹਾਡੇ ਕੋਲ ਕਿਸੇ ਕੋਲ ਹੈਗੇ, ਤੁਹਾਡੇ ਕੋਲ ਕਿਸੇ ਨੇ ਖੋਹ ਨਹੀਂ ਲੈਣੇ।
ਉਹ ਨਹੀਂ ਲੈਣੇ।
ਇਹੋ ਜਿਹਾ ਮਹਾਰਾਜ ਦੇਣ ਦਾ ਨਜ਼ਾਰੇ ਡੇ ਜਾਂਦੇ ਬੜਾ ਕੁ ਹੋਰ, ਕਿਉਂਕਿ ਮੈਂ ਕਰਕੇ ਵੇਖਿਆ ਜੀ।
ਬੜਾ ਕੁਛ ਵਾ।
ਰਘਬੀਰ, ਗੁਰਬਾਣੀ ਕਹਿ ਰਹੀ ਆ, ਬਹੁਤਾ ਕਹੀਏ ਬਹੁਤਾ ਹੋਏ, ਬਹੁਤਾ ਆਖੋ ਬਹੁਤ ਆ।
ਓਏ ਹਾਂ।
ਮੇਰਾ ਚਾਚਾ ਵਾ ਨਾ ਘੁਮਾਣਾ ਵਾਲਾ, ਉਹ ਕਹੂਗਾ ਵੀ ਤੁਸੀਂ ਕਹਿ ਲਿਆ ਕਰੋ, ਆਖੋ ਨਾ ਹੈ ਨੀ ਗੇ, ਆਖੋ ਵਰਤੇ ਗਏ ਆ।
ਜਿੱਥੇ ਤੱਕ ਮੈਨੂੰ ਚੇਤਾ ਨਾ, ਨਹੀਂ ਨਹੀਂ
ਹਾਂ, ਨਹੀਂ ਸਹੀ ਗੱਲ ਆ।
ਉਹ ਵੀ ਬੜਾ ਹਾਸਾ ਆਉਂਦਾ ਚਾਚਾ ਸਰੂਪਾ ਆਂਦਾ ਨਾ ਵਰਤੇ ਗਏ ਆ।
ਹਾਂ, ਨਹੀਂ ਸਹੀ ਗੱਲ ਆ। ਆਂਟੀ, ਫਿਰ ਬੰਦਾ ਕੀ ਕਵੇ, ਉਹਦਾ ਵਰਤੇ ਵੀ ਤੇ ਜਾਂਦੇ ਹੀ ਆ ਹਨਾ।
ਹੂੰ ਜਾਂਦੇ ਆ ਉਹ, ਹੈ ਨੀ ਨਾ ਆਖੋ ਵਰਤੇ ਗਏ ਆਖੋ।
ਤੇ
ਨਹੀਂ, ਪਰ ਕਈ ਵਾਰੀ ਇਦਾਂ ਦਾ ਵੀ ਕਈ ਹੋ ਜਾਂਦਾ ਕੰਮ ਕਿ ਉੱਥੇ ਮਜਬੂਰੀ ਜਾਣ ਕੇ ਨਾ ਨਹੀਂ ਕਰਨੀ ਪੈਂਦੀ।
ਨਾ ਕਰਨੀ ਪੈਂਦੀ।
ਉੱਥੇ ਪੈਸੇ ਹੁੰਦਿਆਂ ਵੀ ਮਜਬੂਰੀ ਹੁੰਦੀ ਕਿ ਹਾਂ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਸਹੀ।
ਕਈ ਵਾਰੀ ਮਜਬੂਰੀ ਬੰਦੇ ਦੀ ਇਹੋ ਜਿਹੀ ਬਣੀ ਹੁੰਦੀ ਆ ਉੱਥੇ ਜਾਣ ਕੇ।
ਹੂੰ ਹੂੰ ਇਹ ਤੇ ਹੈ ਹੀ।
ਤੇ ਇਹ ਤਾਂ ਮੈਂ ਗੱਲ ਨੋਟ ਕੀਤੀ ਹੈ ਕਿ ਜਦੋਂ ਕੋਈ ਪੁੱਛਣਾ ਕਿੱਦਾਂ ਆ, ਨਜ਼ਾਰੇ ਆ ਬਈ, ਖਾਓ ਭਾਵੇਂ ਚਾਰ ਨਾ ਡਕਾਰ ਪਨੀਰ ਦੇ ਮਾਰੋ ਬਾਹਰ ਜਾ ਕੇ।
ਹੂੰ।
ਹਾਂ, ਸਹੀ ਗੱਲ।
ਸਾਡੇ ਮਾਮਾ ਜੀ ਕਹਿੰਦੇ ਕਿ ਜਦੋਂ ਕਿਤੇ ਬਾਹਰ ਨਿਕਲਣਾ ਵਾ ਨਾ, ਘਰ ਭਾਵੇਂ ਕੋਈ ਕਸ਼ੇ ਬਣਾ ਕੇ ਬੈਠੇ ਰਹੋ,
ਹਾਂ,
ਉਹ ਵਿਚਾਰੀ ਦੀਦੀ ਦਾ ਮੋਢਾ ਹੀ।
ਬਾਹਰ ਨਿਕਲਣਾ ਵਾ ਪੂਰਾ ਟੌਰ ਕੱਢ ਕੇ ਜਾਓ।
ਹਾਂ।
ਕਿਸੇ ਨੂੰ ਆਪਣੀ ਗਰੀਬੀ ਨਾਲ ਸਕੀ ਅਸੀਂ ਗਰੀਬ ਆ ਨਾ ਕੇ ਅੱਗੇ ਰੋਣੇ ਰੋ ਮੇਰੇ ਕੋਲ ਹੈ ਨਹੀਂ,
ਹੈ ਨਹੀਂ ਗੇ।
ਚਾਚਾ ਫੜ ਕੇ
ਕਿਉਂਕਿ ਉਹਨੇ ਤੇਰਾ ਮਜ਼ਾਕ ਉਡਾਉਣਾ ਵਾ,
ਦਾੜ ਪੀੜ ਹੁੰਦੀ।
ਸਰਵਾਈਕਲ।
ਨਾ ਕਿ ਤੇਰੀ ਉਹਨੇ ਹੈਲਪ ਕਰਨੀ ਹੈ।
ਹਾਂ
ਹੂੰ।
ਸਾਡੇ ਨਾ ਕਿਸੇ ਸਬਸਕ੍ਰਾਈਬਰ ਨੇ ਕਿਹਾ ਸੀ ਕਿ ਆਪਾਂ ਨਾ ਸਰਵਾਈਕਲ ਦਾ ਇਲਾਜ ਕਰਦੇ ਆ, ਪਲੀਜ਼ ਦੱਸਿਓ ਕਿੱਥੇ ਕਰਦੇ, ਦੀਦੀ ਵਿਚਾਰੀ ਦੀ ਜਾਨ ਬਹੁਤ ਤੰਗ ਆ। ਉਹਨਾਂ ਨੇ ਕਿਹਾ ਸੀ ਸਾਡੇ ਕੋਲੋਂ ਹੈਗਾ ਆ।
ਆਹੋ ਤੇ ਚਲੋ ਨੇੜੇ ਹੋਊਗਾ ਲਾਗੇ ਛਾਗੇ ਫੇਰ ਚੱਲ ਜਾ ਸਕਦਾ
ਜਿਹੜੀ ਜਿਹੜਾ ਜੋ
ਚਲੋ ਉਹ ਤੀਹ
ਬੰਦਾ।
ਦੱਸਿਓ ਜਾ ਸਕਦੇ,
ਚਾਲੀ ਕਿਲੋਮੀਟਰ ਤੱਕ ਤਾਂ ਵੀ ਜਾ ਸਕਦੇ ਜੀ।
ਆਹੋ।
ਦੱਸਿਓ ਜਰੂਰ ਕਿੱਥੇ ਆ, ਆਪਾਂ ਦੀਦੀ ਦਾ ਇਲਾਜ ਕਰਾਈਏ ਸਰਵਾਈਕਲ ਦਾ।
ਹਾਂ, ਤੇ ਚਲੋ ਠੀਕ ਆ ਫਿਰ, ਓਕੇ, ਸਾਰਿਆਂ ਨੂੰ
ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਮਿਲਦੇ ਆਂ ਜੀ ਅਗਲੇ ਵਲੋਗ ਦੇ ਨਾਲ ਫੇਰ,
ਸਤਿ ਸ਼੍ਰੀ ਅਕਾਲ।
ਹਾਂ।
ਠੀਕ ਹੈ ਜੀ।
ਆ ਵੇਖੋ, ਮੈਨੂੰ ਤੇਰੀ ਸਤਿ ਸ੍ਰੀ ਅਕਾਲ ਬਾਅਦ ਚ ਲੈਣੀ, ਮੈਨੂੰ ਪਤਾ ਵੀ ਨਹੀਂ ਆਪਾਂ ਵੀਡੀਓ ਬਣਾਉਣ ਦੇ। ਮੈਂ ਕਿਹਾ ਵੀਰ ਪਰਲੇ ਅੰਦਰ ਬੈਠਾ ਤੇ ਉਹ ਵਿਚਾਰਾ ਉੱਪਰ ਚੜ ਕੇ ਤੇ ਨੈਟ ਪਾਉਂਦਾ। ਵੀਰ ਸਰੀਏ ਤੂੰ ਥੱਲੇ ਰੱਖ।
ਸਰੀਏ ਤੋਂ ਥੱਲੇ ਨਹੀਂ ਆਉਣੀ ਉਹ।
ਆਪੇ ਤੇ
ਭਾਜੀ, ਆਹ ਚੀਜ਼ ਕਰਕੇ ਵੇਖ ਲਈ, ਇੱਟਾਂ ਸਮੇਤ ਹੀ ਥੱਲੇ ਆਉਂਦੀ ਏ।
ਥੱਲੇ ਆਉਂਦੀ ਹੈ, ਏਦਾਂ ਨਹੀਂ ਬੰਨਣੀ। ਉਦੋਂ ਇੱਟਾਂ ਵੀ ਥੱਲੇ ਆ ਗਈਆਂ ਸੀ।
ਏਦਾਂ ਤੇ।
ਵੇਲਾ ਵੀਰ ਮੇਰਾ ਵਿਚਾਰਾ ਕੋਠੇ ਤੇ ਚੜ
ਨਾ ਪਾਟੂਗਾ ਨਾ ਉਹ ਵੀ ਪਰਲੇ ਬੰਨੇ ਰੱਸੀ ਸਾਬੀ।
ਆਓ ਵੇ ਡਏ ਵੀਰ ਆ, ਭਾਬੀ ਖਲੋਤੀ ਵੇ। ਕਿਹੜੀ ਪਤੰਗ ਸਾਡੀ? ਉਹ ਪਤੰਗ ਵਾ, ਉਹ ਤੇ ਨੈਟ ਵਾ
ਸੁੱਖ ਨਹੀਂ ਸੁੱਖ, ਆਹ ਕੰਮ ਚੰਗਾ ਨਹੀਂ ਹੈਗਾ।
ਹੈ। ਹਾਂਜੀ ਭਾਬੀ ਜੀ। ਕਿਹੜਾ?
ਇੰਨੀ ਧੁੱਪ 'ਚ ਬੰਦਾ ਮੇਰਾ ਛੱਤ ਤੇ ਚਾੜਤਾ।
ਤੇ ਵੀਰ ਮੇਰਾ ਹੀ ਆ, ਬਾਅਦ ਚ ਬੰਦਾ ਤੁਹਾਡਾ ਆ।
ਆਹੋ, ਭੈਣ ਦਾ ਪਹਿਲਾਂ ਕੰਮ ਕਰਨਾ, ਵੀਰ ਤੇ ਉਹਦਾ ਹੀ ਬੰਦਾ ਤੇਰਾ ਬਾਅਦ ਚ ਬਣਿਆ ਸੀ।
ਬਾਅਦ ਚ ਬਣਿਆ, ਪਹਿਲਾਂ ਵੀਰ ਮੇਰਾ।
ਯਾਰ, ਬੰਦਾ ਭਾਵੇਂ ਬਾਅਦ ਚ ਬਣਿਆ ਸੀ, ਹੁਣ ਉਹਦਾ ਧਿਆਨ ਤੇ ਮੈਂ ਹੀ ਰੱਖਦੀ ਆ ਨਾ। ਜੇ ਇਹਨੂੰ ਫਿਕਰ ਹੁੰਦਾ ਤਾਂ ਛੱਤ ਤੇ ਚੜ੍ਹਦੀ ਕਿਉਂ ਇੰਨੀ ਧੁੱਪ 'ਚ?
ਘਰ ਦੀ ਨਾਲੋਂ ਭੈਣ ਨੂੰ ਜ਼ਿਆਦਾ ਫਿਕਰ ਹੁੰਦਾ ਭਰਾ ਦਾ।
ਆਹ।
ਤੇ ਛੱਤ ਤੇ ਚੜ੍ਹਦੀ ਹੁਣ ਵੇਖ ਲੈ, ਤਰਸ ਤੇ ਮੈਨੂੰ ਆਇਆ ਵੀ ਛੱਤ ਤੇ ਚਾੜਤਾ ਇੰਨੀ ਧੁੱਪ ਦੇ ਵਿੱਚ।
ਨਹੀਂ ਵੀਰ, ਮੈਂ ਸਰਬਤ ਬਣਾਉਣੀ, ਚਾਹ ਬਣਾਈ ਮੈਂ।
ਤਰਸ ਕਰਨ ਡਈ ਕਿ ਫਾਰਮੈਲਿਟੀ ਪੂਰੀ ਕਰਨ ਡਈ ਆ?
ਹਾਏ ਨਹੀਂ ਨਹੀਂ, ਮੈਨੂੰ ਤੇ ਕਿੰਨਾ ਤਰਸ ਆਉਂਦਾ ਹਾਏ, ਵਿਚਾਰੇ ਲੱਤਾਂ ਜੋੜੀਆਂ ਕਰਕੇ ਖਲੋਤਾ ਵਾ ਦੂਰ ਦੂਰ।
ਵੇਲਾ ਨਾਲ ਸਿਫਤ ਕਰਨ ਡਈ ਕਿ ਬੇਇੱਜ਼ਤੀ ਕਰਨ ਡਈ ਆ?
ਆਹ।
ਹਾਏ, ਸਿਫਤ ਕਰਨ ਲਈ ਵੇਖ ਲਓ, ਥੱਕਣ ਨਹੀਂ ਡਿਆ
ਹਾਂ, ਤੇ ਮੇਰਾ ਬੰਦਾ ਜਿਹੜਾ ਉਹ ਵੀ ਵਿਚਾਰਾ, ਉਹ ਵੀ ਡਿਆ ਨਾਲ।
ਉਹ ਉਹ ਵੀ ਡਿਆ ਹੀ ਆ ਵਿਚਾਰਾ ਧੁੱਪੇ, ਦੱਸ।
ਹਾਂ।
ਉਹਨੂੰ ਤਾਂ ਠੰਡੇ ਠੰਡੇ ਕਰ ਲੈਣਾ ਚਾਹੀਦਾ।
ਠੰਡੇ ਠੰਡੇ।
ਵੀਰ, ਗਰਮੀ ਨੂੰ ਕੱਟਣ ਵਾਸਤੇ ਗਰਮੀ ਕੱਟਦੀ ਚਾਹ ਬਣਾਈ ਮੈਂ। ਗਰਮੀ ਨੂੰ ਗਰਮੀ ਕੱਟਦੀ। ਆਜੋ ਥੱਲੇ। ਅੱਗੇ ਲੈਂਟਰ ਪੈ ਗਿਆ, ਫੇਰ ਕਮਰਿਆਂ ਨੂੰ ਧੁੱਪ ਘੱਟ ਜਾਇਆ ਕਰਨੀ।
ਪੈ ਜਾਣਾ,
ਚਲੋ ਬਾਬਾ ਮਿਹਰ ਕਰੂਗਾ, ਆਪੇ ਪੈ ਜਾਊਗਾ।
ਹਾਂ, ਥੋੜਾ ਆਪੇ ਪਾਓ, ਸਾਰਾ ਕੁਝ ਕਰ ਦੇਣਾ ਬਾਬੇ ਨੇ।
ਪੈ ਜਾਣਾ ਹੌਲੀ ਹੌਲੀ।
ਜਿੰਨੇ ਇੰਨਾ ਕਰਤਾ ਤਾਂ ਅੱਗੇ ਵੀ ਕਰੂਗਾ ਬਾਬਾ, ਹਨਾ ਦੀਦੀ? ਕਿਉਂ ਵੀ
ਕਰੂਗਾ, ਕਰੂਗਾ ਜ਼ਰੂਰ। ਉਹ 'ਚ ਡੋਰ ਚਾਹੀਦੀ ਆ।
ਹਮ
ਬੰਦਾ ਦੇ ਕੇ ਮੈਂ ਆਖ ਦਿੰਦਾ ਮੈਂ ਦਿੱਤਾ ਵਾ, ਉਹ ਦੇ ਕੇ ਪਛਤਾਉਂਦਾ ਨਹੀਂ ਉਹ।
ਪਛਤਾਉਂਦਾ ਨਹੀਂ, ਸਹੀ ਗੱਲ। ਉਹਨੇ ਦਿੱਤਾ ਸਾਨੂੰ ਇੰਨਾ ਕੁ, ਉਹਨੇ ਇੱਕ ਵਾਰੀ ਵੀ ਕਿਹਾ ਸੁੱਖ ਮੈਂ ਤੁਹਾਨੂੰ ਇੰਨਾ ਕੁ ਦਿੱਤਾ।
ਹਾਂ। ਹਾਂ, ਤੇ ਜੇ ਕਿਸੇ ਬੰਦੇ ਕੋਲ ਆ ਹੁੰਦਾ ਤੇ ਉਹਨੇ ਤੇ ਕਹਿਣਾ ਸੀ ਮੈਂ ਦਿੱਤਾ ਸੀ ਤੈਨੂੰ।
ਆਹੋ, ਕਿਉਂ ਭਾਬੀ?
ਹਾਂ।
ਕਿਉਂ ਹਨਾ ਵੀ ਬੰਦਾ ਦੇ ਕੇ ਬੰਦੇ ਨੂੰ ਮਿਹਣਾ ਮਾਰ ਦਿੰਦਾ।
ਕੀ? ਬਿਲਕੁਲ।
ਹਨਾ?
ਹਾਂ।
ਤੇ ਜਿਹੜਾ ਰੱਬ ਦਿੰਦਾ।
ਉਹ ਮਹਾਰਾਜ ਨਹੀਂ ਲੈ ਕੇ ਮਿਹਣਾ ਮਾਰਦਾ, ਦੇਰ ਹੈਗੀ ਆ, ਨੇਰ ਨਹੀਂ ਹੈਗਾ ਉਹਦੇ ਘਰ।
ਹਾਂ।
ਯਾਰ, ਕੋਈ ਪੈਸੇ ਲੈ ਕੇ ਕੰਮ ਕਰ ਦਿੰਦਾ ਨਾ, ਤੇਰਾ ਕੰਮ ਕਰ ਦਿੰਨਾ, ਉਹਦਾ ਕੰਮ ਤਾਂ ਨੂੰ ਚੱਲ ਜੇ, ਤੇ ਬੰਦਾ ਬੰਦਾ ਨੂੰ ਜ਼ਿੰਦਗੀ ਦੇ ਵਿੱਚ ਇਹੋ ਗੱਲ ਸੁਣਾਉਂਦਾ ਨਾ, ਮੈਂ ਕੀਤਾ ਸੀ ਤੇਰਾ
ਹਾਂ। ਕਹਿੰਦਾ ਵੀ ਮੈਂ
ਮੈਂ ਤੇਰੀ
ਕੰਮ,
ਹਾਂ।
ਮਦਦ ਕੀਤੀ ਸੀ ਤਦ ਕਰਕੇ ਤੇਰੀ ਥਾਂ
ਹਾਂ, ਮੈਂ
ਹਾਂ।
ਚੜਿਆ।
ਕੀਤਾ ਸੀ। ਤੇ ਇੰਨਾ ਨਹੀਂ ਆਉਂਦਾ ਵੀ ਅਗਲੇ ਨੇ ਉਹਦੀ।
ਹੂੰ।